ਬੰਦਾ ਕਹਿੰਦਾ ਜੀ ਮੈਂ ਕੋਠੀ ਤੇ ਲੱਖਾਂ ਕਰੋੜਾਂ ਰੁਪਇਆ ਲਾ ਰਿਹਾ, ਮੇਰੀ ਹਰ ਇੱਕ ਨੂੰ ਇੱਕ ਅਰਦਾਸ ਹੈ, ਅਗਰ ਹਾਰਡਨੈਸ ਪਾਣੀ ਯੂਜ਼ ਕਰ ਰਹੇ ਹੋ, ਬੋਰ ਦਾ ਪਾਣੀ ਯੂਜ਼ ਕਰ ਰਹੇ ਹੋ, then ਆਹ ਵਾਲੀ ਚੀਜ਼ ਲੱਗਣੀ ਜ਼ਰੂਰੀ ਹੈ। ਕੋਈ ਵੀ ਗੀਜ਼ਰ ਲਗਾਉਣ ਦੀ ਲੋੜ ਨਹੀਂ ਹੈ। ਆ ਸਿਰਫ ਇੱਕ ਟੈਂਕ ਆ ਗਿਆ, ਸਾਰੀ ਮਸ਼ੀਨ ਛੱਤ ਤੇ ਲੱਗੂਗੀ ਟੈਂਕ। ਆਪਾਂ ਨੂੰ ਦਿੱਕਤ ਕੋਈ ਵੀ ਤੁਹਾਨੂੰ ਦੇਸੀ ਪ੍ਰੋਡਕਟ ਨਹੀਂ ਮਿਲੂਗਾ। ਸਾਰਾ ਤੁਹਾਨੂੰ ਕੈਰੋਵਿਟ, ਗ੍ਰੈਫਡੋਰ, ਸਾਰੇ ਦੋ ਰੈਨੋਨ ਵਧੀਆ ਬ੍ਰਾਂਡ ਮਿਲਣਗੇ।
ਠੀਕ ਹੈ ਜੀ।
ਟਾਈਮ ਤੇ ਕਲਰਫੁਲ ਬਹੁਤ ਕੁਝ ਚੱਲ ਰਿਹਾ।
ਜੀ।
ਸਾਨੂੰ ਸਾਰਾ ਕੁਝ ਕਲਰ ਤੇ ਸਭ ਕੁਝ ਤੁਹਾਨੂੰ ਕੰਪਨੀ ਓਰੀਐਂਟਡ ਮਿਲੂਗਾ, ਕੋਈ ਵੀ ਦੇਸੀ ਚੀਜ਼ ਨਹੀਂ ਮਿਲਣੀ। ਆ ਜਿਹੜੀ ਪੀਵੀਟੀ ਕੋਟਿੰਗ ਹੁੰਦੀ ਹੈ, ਇਹਦੇ ਵਿੱਚ ਪਿੱਤਲ ਦੇਖੋਗੇ, ਪੂਰਾ ਪਿੱਤਲ ਦੀ ਸ਼ੀਟ, ਪੰਜ ਐਮ ਐਮ ਦੀ ਪਿੱਤਲ ਦੀ ਸ਼ੀਟ ਯੂਜ਼ ਹੋਈ ਵੀ ਹੈ। ਦਸ ਸਾਲ ਦੀ ਵਾਰੰਟੀ ਹੈ ਜੀ ਪ੍ਰੋਪਰ।
ਦੀ ਗਾਰੰਟੀ।
ਕੋਈ ਵੀ ਪੀਲ ਆਫ ਹੁੰਦਾ, ਪੀਸ ਟੂ ਪੀਸ ਚੇਂਜ। ਸਭ ਤੋਂ ਵੱਡੀ ਗੱਲ, ਜਿਹੜਾ ਤੁਸੀਂ ਬਾਥਰੂਮ ਬਣਾ ਰਹੇ ਹੋ, ਤੁਹਾਨੂੰ ਸਾਰੀ ਅਸੈਸਰੀ ਸੇਮ ਕਲਰ ਦੀ ਮਿਲੂਗੀ।
ਜੀ।
ਇਹਦੇ ਵਿੱਚ ਲਾਈਟ ਦੇ ਨਾਲ ਤੁਹਾਡਾ ਵੇਵ ਬਾਡੀ ਜੈਟ ਚੱਲੂਗਾ।
ਦੋਸਤੋ, ਨਵਾਂ ਘਰ ਬਣਾ ਰਹੇ ਹੋ ਤੇ ਬਾਥਰੂਮ ਫਿਟਿੰਗ ਤੇ ਪਹੁੰਚ ਗਏ ਨਾ, ਤਾਂ ਇੱਕ ਵਾਰ ਇਹ ਵੀਡੀਓ ਧਿਆਨ ਨਾਲ ਸੁਣ ਲਿਓ, ਕਿਉਂਕਿ ਇਹੋ ਜਿਹੇ ਪ੍ਰੋਡਕਟ ਲੈ ਕੇ ਆਏ ਆ ਪ੍ਰੀਮੀਅਮ ਕੁਆਲਿਟੀ ਦੇ ਵੀ ਤੁਹਾਡਾ ਘਰ ਹੈ ਜਿਹੜਾ ਮੂੰਹੋਂ ਬੋਲੂਗਾ। ਇੱਕ ਇੱਕ ਚੀਜ਼ ਬਾਥਰੂਮ ਫਿਟਿੰਗ ਦੀ ਲਾ ਲਈਏ ਤਾਂ ਬਹੁਤ ਪ੍ਰੀਮੀਅਮ ਕੁਆਲਿਟੀ, ਅਲੱਗ-ਅਲੱਗ ਕਲਰ ਤੇ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣੀ ਆ। ਤੇ ਆਪਾਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗੁਰੂ ਜੀ, ਕੀ ਹਾਲ ਚਾਲ ਜੀ?
ਵਧੀਆ ਸਰ, ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਸਭ ਤੋਂ ਪਹਿਲਾਂ ਸਰ ਆਪਣਾ ਸ਼ਾਪ ਦਾ ਨਾਮ ਤੇ ਲੋਕੇਸ਼ਨ ਦੱਸ ਦਈਏ।
ਆਪਣਾ ਸ਼ਾਪ ਦਾ ਨਾਮ ਜੀ ਲక్ష్ਮੀ ਪਾਈਪਸ ਹੈ। ਬਠਿੰਡੇ ਸਟੇਡੀਅਮ ਦੇ ਪਿੱਛੇ ਅੱਸੀ ਫੁੱਟੀ ਰੋਡ ਤੇ ਆਪਣਾ ਸ਼ੋਰੂਮ ਬਣਿਆ ਹੋਇਆ ਹੈ
ਜੀ। ਜੇ ਗੱਲ ਕਰੀਏ ਸਰ, ਮਤਲਬ ਇੰਟੀਰੀਅਰ ਦੇ ਵਿੱਚ ਇੱਕ ਬਾਥਰੂਮ ਫਿਟਿੰਗ ਹੋ ਗਈ ਜਾਂ ਜਿਵੇਂ ਆਪਾਂ ਦੇਖੀ ਜਿੰਨੇ ਵੀ ਆਪਣੇ ਕੋਲ ਪ੍ਰੋਡਕਟ ਮਿਲਦੇ ਆ, ਇਹਨਾਂ ਦਾ ਬਹੁਤ ਵੱਡਾ ਰੋਲ ਰਹਿੰਦਾ।
ਜੀ। ਬਹੁਤ ਵੱਡਾ ਸਰ, ਇਹਦਾ ਬਾਥਰੂਮ ਨੂੰ ਹੀ ਲਗਜ਼ਰੀ, ਅੱਜ ਕੱਲ੍ਹ ਹਰ ਕੋਈ ਨਾ ਬਾਥਰੂਮ ਨੂੰ ਲਗਜ਼ਰੀ ਬਣਾਉਣਾ ਚਾਹੁੰਦਾ ਹੈ।
ਜੀ
ਜਦੋਂ ਵੀ ਤੁਸੀਂ ਕਿੱਧਰ ਜਾਂਦੇ ਹੋ, ਸਭ ਤੋਂ ਪਹਿਲਾਂ ਬਾਥਰੂਮ ਦੇਖਦੇ ਹੋ।
ਬਿਲਕੁਲ ਜੀ। ਜੀ ਸਰ।
ਆਪਣਾ ਬਾਥਰੂਮ ਦਾ ਸਭ ਤੋਂ ਵਧੀਆ ਰੋਲ ਕੀ ਹੈ? ਆਪਾਂ ਨੂੰ ਦਿੱਕਤ ਕੋਈ ਵੀ ਤੁਹਾਨੂੰ ਦੇਸੀ ਪ੍ਰੋਡਕਟ ਨਹੀਂ ਮਿਲੂਗਾ। ਸਾਰਾ ਤੁਹਾਨੂੰ ਕੈਰੋਵਿਟ, ਗ੍ਰੈਫਡੋਰ, ਸਾਰੇ ਦੋ ਰੈਨੋਨ ਵਧੀਆ ਬ੍ਰਾਂਡ ਮਿਲਣਗੇ, ਜਿਹਦੇ ਵੀ ਤੁਹਾਨੂੰ ਕੁਆਲਿਟੀ ਅੱਜ ਦੇ ਟਾਈਮ ਤੇ ਕਲਰਫੁਲ ਬਹੁਤ ਕੁਝ ਚੱਲ ਰਿਹਾ।
ਠੀਕ ਹੈ ਜੀ। ਜੀ ਜੀ।
ਸਾਨੂੰ ਸਾਰਾ ਕੁਝ ਕਲਰ ਤੇ ਸਭ ਕੁਝ ਤੁਹਾਨੂੰ ਕੰਪਨੀ ਓਰੀਐਂਟਡ ਮਿਲੂਗਾ, ਕੋਈ ਵੀ ਦੇਸੀ ਚੀਜ਼ ਨਹੀਂ ਮਿਲਣੀ।
ਠੀਕ ਹੈ ਜੀ। ਸਰ, ਜੇ ਸ਼ੁਰੂ ਕਰੀਏ, ਸਭ ਤੋਂ ਪਹਿਲਾਂ ਆਪਾਂ ਟੂਟੀਆਂ ਤੋਂ ਸ਼ੁਰੂ ਕਰ ਲਈਏ ਇੱਧਰੋਂ ਤੇ।
ਅੱਜ ਕੱਲ੍ਹ ਸਭ ਤੋਂ ਜ਼ਿਆਦਾ ਚੱਲ ਰਿਹਾ ਜੀ ਕਲਰ ਦਾ ਕਨਸੈਪਟ।
ਠੀਕ ਹੈ ਜੀ।
ਕਲਰ ਦੇ ਵੀ ਸਭ ਤੋਂ ਵਧੀਆ ਚੀਜ਼ ਕੀ ਹੋ ਜਾਂਦੀ, ਇੱਕ ਤਾਂ ਸਾਰੀ ਚੀਜ਼ ਹੈਵੀ ਹੋ ਜਾਂਦੀ ਹੈ। ਅਗਲਾ ਕਹਿੰਦਾ ਜੀ ਕੱਲਾ ਰੰਗ ਮਾਰਿਆ ਹੋਇਆ। ਨਹੀਂ ਸਰ, ਕੱਲਾ ਰੰਗ ਨਹੀਂ ਮਾਰਿਆ ਹੋਇਆ।
ਠੀਕ ਹੈ ਜੀ।
ਆਹ ਪੀਵੀਟੀ ਕੋਟਿੰਗ ਹੁੰਦੀ ਹੈ, ਕੰਪਨੀ ਦੀ ਮਸ਼ੀਨ ਬਹੁਤ ਕਾਸਟਿੰਗ ਆਉਂਦੀ ਹੈ।
ਠੀਕ ਹੈ ਜੀ।
ਆਹ ਜਿਹੜੀ ਪੀਵੀਟੀ ਕੋਟਿੰਗ ਹੁੰਦੀ ਹੈ, ਇਹਦੇ ਵਿੱਚ ਪਿੱਤਲ ਦੇਖੋਗੇ, ਪੂਰਾ ਪਿੱਤਲ ਦੀ ਸ਼ੀਟ, ਪੰਜ ਐਮ ਐਮ ਦੀ ਪਿੱਤਲ ਦੀ ਸ਼ੀਟ ਯੂਜ਼ ਹੋਈ ਵੀ ਹੈ। ਨਹੀਂ ਤਾਂ ਜਦੋਂ ਤੁਸੀਂ ਦੇਖੋਗੇ ਨਾਰਮਲ ਡਿਵਰਟਰ ਦੇ ਪਿੱਛੇ ਪਲੇਟ।
ਠੀਕ ਹੈ ਜੀ। ਮਤਲਬ ਇਹ ਨਹੀਂ ਹੈਗਾ ਵੀ ਥੋੜਾ ਮੋਟਾ ਘਸ ਕੇ ਰੰਗ ਨਿਕਲੇ ਥੱਲੇ ਕੋਈ।
ਨਹੀਂ ਜੀ, ਨਹੀਂ ਨਹੀਂ ਨਹੀਂ, ਦਸ ਸਾਲ ਦੀ ਕੰਪਨੀ ਦੀ ਪ੍ਰੋਪਰ ਵਾਰੰਟੀ, ਅਗਰ ਪੀਲ ਆਫ ਹੋ ਜਾਂਦਾ ਪ੍ਰੋਪਰ ਕਿਸੇ ਵੀ ਤਰ੍ਹਾਂ ਦੀ ਕਲਰ ਦੀ
ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦਾ ਆ, ਜਿਵੇਂ ਆਪਾਂ ਆਮ ਦੇਖਦੇ ਜਦੋਂ ਹੀਟ ਗਰਮ ਪਾਣੀ ਨਾਲ ਟੂਟੀਆਂ ਦਾ ਰੰਗ ਬੁਰਾ ਹਾਲ ਹੋ ਜਾਂਦਾ।
ਕੁਝ ਨਹੀਂ ਹੁੰਦਾ ਸਰ।
ਠੀਕ ਹੈ ਜੀ, ਦਸ ਸਾਲ ਦੀ ਗਾਰੰਟੀ।
ਦਸ ਸਾਲ ਦੀ ਵਾਰੰਟੀ ਹੈ ਜੀ ਪ੍ਰੋਪਰ। ਕੋਈ ਵੀ ਪੀਲ ਆਫ ਹੁੰਦਾ, ਪੀਸ ਟੂ ਪੀਸ ਚੇਂਜ ਹੈ, ਕੰਪਲੇਂਟ ਲਗਾਓ, ਬੰਦਾ ਆਊਗਾ, ਪੇਪਰ ਬਣਾ ਕੇ ਦੇ ਜੂਗਾ, ਪੀਸ ਬਦਲਾ ਦਿਓ, that's it.
ਕੀ ਬਾਤ ਹੈ ਜੀ। ਜੀ ਸਰ, ਇਸ ਤੋਂ ਅੱਗੇ ਸਰ ਜੀ ਗੱਲ ਕਰੀਏ,
ਇਸ ਤੋਂ ਬਾਅਦ ਕਲਰਫੁਲ ਰੇਂਜ ਚੱਲ ਰਹੀ ਹੈ ਜੀ। ਅੱਜ ਕੱਲ੍ਹ ਹਰ ਕੋਈ ਕੀ ਹੈ, ਚਾਹੇ ਵੱਡੇ ਹੈ ਚਾਹੇ ਛੋਟੇ ਹੈ, ਹਰ ਕਿਸੇ ਨੂੰ ਆਪਣਾ ਰੂਮ ਬਾਥਰੂਮ ਲਗਜ਼ਰੀ ਚਾਹੀਦਾ।
ਹਾਂ, ਥੀਮ ਦੇ ਅਕੋਰਡਿੰਗ ਚਾਹੀਦਾ
ਜਿਵੇਂ ਹੁਣ ਥੀਮ ਦੇ ਅਕੋਰਡਿੰਗ ਤੁਸੀਂ ਕਾਹ ਲਗਾ ਲਓ, ਅੱਜ ਕੱਲ੍ਹ ਵੱਡੇ ਹੈ, ਕੋਈ ਕਹਿ ਦਿੰਦਾ ਜੀ ਮੈਂ ਕਲਰ ਜ਼ਿਆਦਾ ਕਲਰ 'ਚ ਨਹੀਂ ਜਾਣਾ ਮੈਂ, ਉਹਦੇ ਵਿੱਚ ਆ ਵੱਡਿਆਂ ਲਈ ਦੇਖੋ, ਇੱਕ ਕ੍ਰੋਮ ਦੇ ਨਾਲ ਇੱਕ ਰੋਜ਼ ਗੋਲਡ ਦਾ ਕੰਪਨੀ ਨੇ ਕਨਸੈਪਟ ਦਿੱਤਾ, ਜਿਹਦੇ ਨਾਲ ਕੀ ਹੈ, ਤੁਹਾਨੂੰ ਵੱਡਿਆਂ ਨੂੰ ਇੱਕ ਫੀਲ ਹੋਊਗੀ ਯਾਰ ਅਸੀਂ ਲਗਜ਼ਰੀ ਬਾਥਰੂਮ ਯੂਜ਼ ਕਰ ਰਹੇ ਹਾਂ।
ਜੀ। ਕੀ ਬਾਤ ਹੈ ਜੀ ਸਰ।
ਉਸ ਤੋਂ ਬਾਅਦ ਗਨ ਮੈਟਲ ਆ ਗਿਆ, ਮੁੰਡਿਆਂ ਲਈ ਕਲਰ ਆ ਜਾਂਦਾ ਜੀ, ਗਨ ਮੈਟਲ ਸ਼ੇਡ ਆ ਜਾਂਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਰੋਜ਼ ਗੋਲਡ ਆ ਗਿਆ, ਆ ਕੋਈ ਵੀ ਮੈਂਬਰ ਯੂਜ਼ ਕਰ ਲੈਂਦਾ, ਸਭ ਤੋਂ ਜ਼ਿਆਦਾ ਚੱਲਣ ਵਾਲਾ ਰੋਜ਼ ਗੋਲਡ ਸ਼ੇਡ ਹੈ।
ਜੀ ਜੀ।
ਫਿਰ ਉਸ ਤੋਂ ਬਾਅਦ ਇੱਕ ਗੋਲਡ ਸ਼ੇਡ ਆ ਜਾਂਦਾ, ਗੋਲਡ ਦੇ ਨਾਲ ਬਲੈਕ ਦਾ ਕੰਬੀਨੇਸ਼ਨ ਬਹੁਤ ਵਧੀਆ ਚੱਲ ਰਿਹਾ।
ਬਿਲਕੁਲ ਸਰ।
ਗੋਲਡ ਅੱਜ ਕੱਲ੍ਹ ਕੀ ਹੈ, ਬਾਹਰ ਜਿਵੇਂ ਆਪਾਂ ਸਾਰੇ ਆਪਣੇ ਭਰਾ ਬਾਹਰ ਰਹਿੰਦੇ ਆ, ਗੋਲਡ ਦਾ ਨਾ ਹਰ ਕਿਸੇ ਨੂੰ ਆਪਣੇ ਪੰਜਾਬ 'ਚ ਸ਼ੌਂਕ ਹੈ, ਤਾਂ ਗੋਲਡ ਕਲਰ ਦੇ ਨਾਲ ਕੋਈ ਕਿਸੇ ਦਾ ਵੀ ਗੋਲਡ ਕਲਰ ਤੁਸੀਂ ਬਾਥਰੂਮ 'ਚ ਲਗਾ ਸਕਦੇ ਹੋ।
ਬਿਲਕੁਲ ਜੀ। ਜੀ।
ਉਸ ਤੋਂ ਬਾਅਦ ਇੱਕ ਇੱਕ ਆ ਜਾਂਦਾ ਐਂਟੀਕ ਸ਼ੇਡ, ਕ੍ਰੋਮ ਦੇ ਨਾਲ ਗੋਲਡ ਕਲਰ।
ਜੀ।
ਆਹ ਬਹੁਤ ਵੱਡਿਆਂ ਦੀ ਬਹੁਤ ਵਧੀਆ ਲਗਜ਼ਰੀ ਪਸੰਦ ਬਣ ਰਹੀ ਹੈ ਜੀ ਅੱਜ ਕੱਲ੍ਹ।
ਕਿਆ ਬਾਤ ਹੈ ਜੀ। ਸਭ ਤੋਂ ਵੱਡੀ ਗੱਲ ਦੋਸਤੋ ਵੀ ਜੇ ਤੁਹਾਨੂੰ ਹੁੰਦਾ ਵੀ ਸਾਡਾ ਬਾਥ ਟੱਬ, ਸਾਡਾ ਟੂਟੀ, ਸਾਡਾ ਮਤਲਬ ਜਿੰਨੇ ਵੀ ਪ੍ਰੋਡਕਟ ਤੁਹਾਡੇ ਲੱਗਦੇ ਆ ਵੀ ਇੱਕ ਕਲਰ ਦੇ ਚਾਹੀਦੇ ਆ, ਉਹ ਵੀ ਬਾਈ ਹੋਰਾਂ ਕੋਲ ਮਿਲ ਜਾਣਗੇ, ਜਿਵੇਂ ਇੱਧਰ ਆਪਾਂ ਦੇਖ ਸਕਦੇ ਹਾਂ ਜੀ।
ਇਹਦੇ ਨਾਲ ਸਭ ਤੋਂ ਵੱਡੀ ਗੱਲ, ਜਿਹੜਾ ਤੁਸੀਂ ਬਾਥਰੂਮ ਬਣਾ ਰਹੇ ਹੋ, ਤੁਹਾਨੂੰ ਸਾਰੀ ਅਸੈਸਰੀ ਸੇਮ ਕਲਰ ਦੀ ਮਿਲੂਗੀ, ਚਾਹੇ ਜਾਲੀਆਂ ਲਾਣੀ ਹੈ, ਚਾਹੇ ਤੁਸੀਂ ਉਹਦੇ ਕੋਈ ਅਸੈਸਰੀ ਲਗਾਣੀ ਹੈ, ਸਾਰਾ ਸੇਮ ਕਲਰ ਦਾ ਦਵਾਂਗੇ।
ਠੀਕ ਹੈ ਜੀ। ਜੀ ਸਰ, ਅੱਗੇ ਜੇ ਗੱਲ ਕਰੀਏ ਟਾਇਲਟ ਸੀਟ ਆ ਜਾਂਦੀ ਹੈ, ਇਹਨਾਂ ਦੇ ਵਿੱਚ ਵੀ ਆਪਣੇ ਕੋਲੇ ਅਲੱਗ-ਅਲੱਗ ਰੇਂਜ ਆ ਗਈ
ਸਾਰੀ ਸਰ ਕਲਰਫੁਲ, ਅੱਜ ਕੱਲ੍ਹ ਬਹੁਤ ਵਧੀਆ ਕਲਰ ਚੱਲ ਰਿਹਾ।
ਜੀ।
ਕੀ ਹੈ, ਮੈਂ ਥੋੜ੍ਹਾ ਅਵੇਅਰ ਕਰਨਾ ਚਾਹੂੰਗਾ, ਸਾਰੇ ਨਾ ਕਲਰ 'ਚ ਕਹਿੰਦੇ ਸਸਤਾ ਦੇ ਦਿਓ।
ਠੀਕ ਹੈ ਜੀ।
ਮੈਂ ਹਰ ਇੱਕ ਨੂੰ ਕਹਿੰਦਾ ਸਸਤਾ ਨਾ ਲਗਾਓ, ਬ੍ਰਾਂਡ ਲਗਾਓ। ਕੋਈ ਵੀ ਬ੍ਰਾਂਡ ਦੇ ਵਿੱਚ ਇਹਦਾ ਕਲਰ ਦਾ ਕੀ ਹੁੰਦਾ, ਕਲਰ ਕਦੇ ਖਰਾਬ ਨਹੀਂ ਹੁੰਦਾ।
ਜੀ।
ਦੇਸੀ ਦੇ ਵਿੱਚ ਕੀ ਹੁੰਦਾ, ਕਲਰ ਤਾਂ ਕਰ ਰਹੇ ਆ, ਉਹ ਕੀ ਹੈ, ਸਿਰਫ ਕਲਰ ਹੀ ਕਰ ਰਹੇ ਆ, ਉਹ ਤਿੰਨ ਸਾਲ ਦੋ ਸਾਲ ਬਾਅਦ ਤੁਹਾਡੀ ਸਾਰੀ ਸੀਟ ਫੇਡ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਸਾਨੂੰ ਕੰਬੀਨੇਸ਼ਨ ਮਿਲਦਾ ਜੀ, ਮੋਚਾ ਬਰਾਊਨ ਕਲਰ ਆ ਜਾਂਦਾ, ਬਲੈਕ ਕਲਰ ਆ ਜਾਂਦਾ, ਮਿੰਟ ਗ੍ਰੀਨ ਕਲਰ ਆ ਜਾਂਦਾ, ਗ੍ਰੇ ਕਲਰ ਆ ਜਾਂਦਾ, ਲਾਈਟ ਗ੍ਰੇ ਕਲਰ ਆ ਜਾਂਦਾ।
ਜੀ। ਠੀਕ ਹੈ ਜੀ। ਤੇ ਵਾਈਟ ਤਾਂ ਜਿਹੜੇ ਹੈਗੇ ਆ ਉਹਦੇ ਜੀ।
ਉਸ ਤੋਂ ਬਾਅਦ ਵਾਈਟ ਕਲਰ ਹੈ ਸਭ ਤੋਂ ਵਧੀਆ। ਅੱਜ ਕੱਲ੍ਹ ਫਲਸ਼ਿੰਗ ਤੁਸੀਂ ਦੇਖੋ ਜੀ, ਇੱਕ ਤੁਹਾਨੂੰ ਫਲਸ਼ਿੰਗ ਦਿਖਾਣਾ, ਸੀਟ ਦੇਖੋ, ਇਹਦੀ ਸਿਰਫ ਵਨ ਸਾਈਡ ਫਲਸ਼ਿੰਗ ਹੈ, ਇਹਨੂੰ ਕਹਿੰਦੇ ਟੋਰਨਾਡੋ ਫਲਸ਼ਿੰਗ।
ਜੀ।
ਸਾਈਡ ਤੇ ਸਾਰੀ ਖਾਲੀ ਹੈ, ਜੋ ਕਲੀਨਿੰਗ ਪਰਪਸ ਲਈ ਸਭ ਤੋਂ ਈਜ਼ੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਰ ਇੱਕ ਨੂੰ ਦਿੱਕਤ ਕੀ ਆਉਂਦੀ ਹੈ, ਥੱਲੇ ਪੀਲੇ ਨਿਸ਼ਾਨ ਪੈ ਜਾਂਦੇ ਆ ਸੀਟ ਥੱਲੇ, ਜਿੱਧਰ ਸਾਫ਼ ਕਰਦੇ ਆ, ਜਿੱਧਰੋਂ ਚਾਹੇ ਰਿਮਲੈਸ ਹੋਵੇ ਕੋਈ ਵੀ, ਆਹ ਵਾਲੀ ਸੀਟ ਤੇ ਨਿਸ਼ਾਨ ਪੈਣ ਦਾ ਕੋਈ ਤੁਹਾਡਾ ਪੋਸੀਬਲ ਹੀ ਨਹੀਂ ਕਿ ਕਿ ਆਪਣਾ ਨਿਸ਼ਾਨ ਪੈ ਜਾਏ।
ਠੀਕ ਹੈ ਜੀ। ਬਿਲਕੁਲ ਜੀ। ਕੋਈ ਕਾਰਨ ਹੀ ਨਹੀਂ। ਠੀਕ ਹੈ ਜੀ। ਇਹ ਵੀ ਇੱਕ ਬਹੁਤ ਵੱਡੀ ਜੇ ਗੱਲ ਹੈ, ਜੇ ਗੱਲ ਕਰੀਏ ਤੇ ਇਸ ਤੋਂ ਇਲਾਵਾ ਬਾਈ ਜੀ ਇਹ ਮੈਂ ਪ੍ਰੋਡਕਟ ਦੇਖ ਰਿਹਾ, ਇਹ ਵੀ ਆਪਣੇ ਬਹੁਤ
ਇੱਕ ਆ ਸਰ ਆ ਵਾਟਰ ਸੌਫਟਨਰ।
ਜੀ।
ਬੰਦਾ ਕਹਿੰਦਾ ਜੀ ਮੈਂ ਕੋਠੀ ਤੇ ਲੱਖਾਂ ਕਰੋੜਾਂ ਰੁਪਇਆ ਲਾ ਰਿਹਾ, ਮੇਰੀ ਹਰ ਇੱਕ ਨੂੰ ਇੱਕ ਅਰਦਾਸ ਹੈ, ਤੁਸੀਂ ਵਾਟਰ ਪਾਣੀ ਅਗਰ ਵਾਟਰ ਬਾਕਸ ਦਾ ਨਹਿਰੀ ਪਾਣੀ ਵਰਤ ਰਹੇ ਹੋ, ਫਿਰ ਇਸ ਚੀਜ਼ ਦੀ ਕੋਈ ਲੋੜ ਨਹੀਂ। ਸਾਡਾ ਐਵੇਂ ਨਹੀਂ ਹੈ ਤੁਸੀਂ ਸਾਡੇ ਕੋਲ ਆਏ ਜੀ ਪ੍ਰੋਡਕਟ ਲਗਾਉਣਾ, ਅਸੀਂ ਪਹਿਲਾਂ ਤੁਹਾਨੂੰ ਬੋਲਾਂਗੇ ਜੀ ਪਾਣੀ ਦੀ ਹਾਰਡਨੈਸ ਕਿੰਨੀ ਹੈ, ਤੁਹਾਡੇ ਤੋਂ ਪੁੱਛਾਂਗੇ, ਐਵੇਂ ਨਹੀਂ ਤੁਹਾਨੂੰ ਕਹਿ ਦਾਂਗੇ ਸਰ ਲੈ ਜਾਓ ਤੇ ਲਵਾ ਲਓ।
ਠੀਕ ਹੈ। ਠੀਕ ਹੈ ਜੀ।
ਅਗਰ ਹਾਰਡਨੈਸ ਪਾਣੀ ਯੂਜ਼ ਕਰ ਰਹੇ ਹੋ, ਬੋਰ ਦਾ ਪਾਣੀ ਯੂਜ਼ ਕਰ ਰਹੇ ਹੋ, then ਆਹ ਵਾਲੀ ਚੀਜ਼ ਲੱਗਣੀ ਜ਼ਰੂਰੀ ਹੈ।
ਠੀਕ ਹੈ ਜੀ।
ਆਹ ਵਾਟਰ ਸੌਫਟਨਰ ਹੈ, ਆਹ ਵਾਟਰ ਸੌਫਟਨਰ ਸ਼ੋਰਾ ਖਤਮ ਕਰਦਾ। ਆਪਾਂ ਕਲਰ ਵੱਲ ਜਾ ਰਹੇ ਹਾਂ, ਸਾਰੇ ਸਿਸਟਮ ਤੇ ਕਲਰ ਵੱਲ ਜਾ ਰਹੇ ਹਾਂ, ਉਹਦੀ ਮੇਨਟੇਨੈਂਸ ਕੀ ਹੈ? ਸ਼ੋਰਾ ਜੰਮਣ ਤੇ ਕੋਈ ਵੀ ਚੀਜ਼ ਖਰਾਬ ਹੁੰਦੀ ਹੈ, ਚਾਹੇ ਕਲਰ ਹੈ ਚਾਹੇ ਕ੍ਰੋਮ ਹੈ।
ਬਿਲਕੁਲ ਬਿਲਕੁਲ ਜੀ।
ਟੂਟੀਆਂ, ਅਗਲਾ ਕਹਿੰਦਾ ਜੀ ਟੂਟੀਆਂ ਖਰਾਬ ਹੋ ਰਹੀਆਂ। ਤੁਸੀਂ ਆਹ ਦੇਖੋ, ਬਾਡੀ ਖਰਾਬ ਹੁੰਦੀ ਹੈ, ਆਪਣੇ ਬਾਡੀ ਦੇ ਪੋਰਸ ਬੰਦ ਹੁੰਦੇ ਆ, ਜਿਹਦੇ ਕਰਕੇ ਪਸੀਨਾ ਨਹੀਂ ਆਉਂਦਾ, ਉਹਦੇ ਕਰਕੇ ਬਿਮਾਰੀਆਂ ਫੈਲਦੀਆਂ। ਤਾਂ ਵਾਟਰ ਸੌਫਟਨਰ ਜ਼ਰੂਰ ਲਵਾਓ ਘਰੇ, ਜਿੱਧਰ ਤੁਸੀਂ ਅਗਰ ਪਾਣੀ ਤੁਹਾਡੇ ਹਾਰਡ ਹੈ, ਅਗਰ ਬੋਰ ਦਾ ਪਾਣੀ ਵਰਤ ਰਹੇ ਹੋ।
ਠੀਕ ਹੈ ਜੀ। ਇਹਦੀ ਕੀ ਰੇਂਜ ਹੈ, ਕਿੰਨੇ ਦਾ ਸਟਾਰਟ ਹੈ?
ਸਰ ਆ ਲਗਾ ਲਓ ਕਿ ਮਾਡਲ ਸ਼ੁਰੂ ਪੈਂਹਠ ਹਜ਼ਾਰ ਤੋਂ ਸ਼ੁਰੂ ਹੋ ਕੇ ਇੱਕ ਲੱਖ ਵੀਹ ਹਜ਼ਾਰ ਪੱਚੀ ਹਜ਼ਾਰ ਤੱਕ ਜਾਂਦਾ ਹੈ ਮਾਡਲ ਮਾਡਲ ਦੀ ਜਿਹੜੀ ਆਹ ਵਾਲੀ ਕਪੈਸਿਟੀ ਹੈਗੀ ਹੈ।
ਠੀਕ ਹੈ ਜੀ।
ਹੁਣ ਇਹਦੇ ਵਿੱਚ ਆਪਣਾ ਨੱਬੇ ਹਜ਼ਾਰ ਵਾਲਾ ਵੀ ਹੈ, ਪਚਾਨਵੇਂ ਹਜ਼ਾਰ ਵਾਲਾ ਵੀ ਹੈ।
ਠੀਕ ਹੈ ਜੀ।
ਆਹ ਆਟੋਮੈਟਿਕ ਹੈ, ਤੁਸੀਂ ਕੁਝ ਨਹੀਂ ਕਰਨਾ, ਸਿਰਫ ਤਿੰਨ ਕੁ ਮਹੀਨੇ ਬਾਅਦ ਇੱਕ ਵਾਰੀ ਨਮਕ ਪਾਣਾ, ਆਹ ਆਟੋ ਸੌਫਟਨਰ ਆ।
ਠੀਕ ਹੈ ਜੀ। ਇਸ ਤੋਂ ਬਾਅਦ ਸਰ ਬੀ ਗਾਰਡ ਦਾ ਇੱਕ ਬਹੁਤ ਵੱਡਾ ਪ੍ਰੋਡਕਟ ਹੋਰ ਆ ਜਾਂਦਾ।
ਸਰ ਇੱਕ ਆ ਬਹੁਤ ਜ਼ਰੂਰੀ ਇੱਕ ਚੀਜ਼ ਹੈ ਵੀ ਗਾਰਡ ਦਾ ਹੀਟ ਪੰਪ।
ਠੀਕ ਹੈ ਜੀ।
ਆ ਹੀਟ ਪੰਪ ਹੈ, ਉਹ ਟੈਂਕ ਹੈ ਜੀ, ਉਹ ਜਿਵੇਂ ਆਹ ਵਾਲਾ ਟੈਂਕ ਹੈਗਾ ਤਿੰਨ ਸੌ ਲੀਟਰ ਦਾ ਟੈਂਕ ਹੈ ਆਹ ਵਾਲਾ, ਤੇ ਆਹ ਕੰਪਰੈਸ਼ਰ ਹੈ, ਆਹ ਤੋਸ਼ੀਬਾ ਦਾ ਕੰਪਰੈਸ਼ਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਜੀ।
ਇਹਦੇ ਨਾਲ ਫਾਇਦਾ ਕੀ ਹੈ ਤੁਹਾਡਾ? ਸਿਰਫ ਜਿਹੜਾ ਟੈਂਕ, ਅੱਜ ਕੱਲ੍ਹ ਆਪਾਂ ਇੱਕ ਇੱਕ ਗੀਜ਼ਰ ਲਗਾ ਲੈਂਦੇ ਹਾਂ ਬਾਥਰੂਮਾਂ 'ਚ, ਤੁਹਾਨੂੰ ਕੋਈ ਗੀਜ਼ਰ ਲਗਾਉਣ ਦੀ ਲੋੜ ਨਹੀਂ, ਤੁਹਾਨੂੰ ਕੋਈ ਵੀ ਗੀਜ਼ਰ ਲਗਾਉਣ ਦੀ ਲੋੜ ਨਹੀਂ ਹੈ। ਆ ਸਿਰਫ ਇੱਕ ਟੈਂਕ ਆ ਗਿਆ, ਸਾਰੀ ਮਸ਼ੀਨ ਛੱਤ ਤੇ ਲੱਗੂਗੀ ਟੈਂਕ ਤੋਂ ਪਹਿਲਾਂ।
ਠੀਕ ਹੈ ਜੀ।
ਅੱਜ ਕੱਲ੍ਹ ਹੋਟਲਾਂ ਦੇ ਵਿੱਚ ਹੀਟ ਪੰਪ ਲੱਗੇ ਹੁੰਦੇ ਆ ਜੀ।
ਬਿਲਕੁਲ ਜੀ।
ਅਗਲਾ ਕਹਿੰਦਾ ਜੀ ਪਾਣੀ ਖੁੱਲ੍ਹਾ ਵਰਤੀ ਜਾਂਦੇ ਆ। ਇੱਕ ਤਾਂ ਜੀ ਇਲੈਕਟ੍ਰਿਸਿਟੀ ਕੰਜ਼ੰਪਸ਼ਨ ਜ਼ੀਰੋ ਹੈ, ਬਹੁਤ ਜ਼ੀਰੋ ਨਹੀਂ ਕਹਿ ਸਕਦਾ, ਬਹੁਤ ਘੱਟ ਹੈ ਗੀਜ਼ਰ ਦੇ ਹਿਸਾਬ ਨਾਲ।
ਠੀਕ ਹੈ, ਗੀਜ਼ਰ ਦੇ ਹਿਸਾਬ ਨਾਲ ਜੀ।
ਉਹ ਪੰਜ ਗੀਜ਼ਰ ਤੇ ਪੰਜ ਗੀਜ਼ਰ ਪੱਚੀ ਲੀਟਰ ਦੇ ਤੇ ਦੋ ਸੌ ਲੀਟਰ ਦਾ ਇੱਕ ਗੀਜ਼ਰ ਇੱਕ ਬਰਾਬਰ ਹੈ।
ਠੀਕ ਹੈ ਜੀ।
ਉਹ ਇੱਕ ਗੀਜ਼ਰ ਨੇ ਜਿਹੜੀ ਖਾਣੀ ਹੈ ਕੰਜ਼ੰਪਸ਼ਨ, ਉਹ ਤੁਹਾਡਾ ਪੂਰਾ ਆਜ ਖਾ ਰਿਹਾ।
ਠੀਕ ਹੈ ਜੀ। ਇਹ ਠੰਡਾ ਵੀ ਕਰ ਦਿੰਦਾ ਜੀ?
ਉਸ ਤੋਂ ਬਾਅਦ ਪੰਜ ਸਾਲ ਦੀ ਵਾਰੰਟੀ ਹੈ ਇਹਦੀ। ਆ ਠੰਡਾ ਵੀ ਕਰੂਗਾ ਤੇ ਗਰਮ ਵੀ ਕਰੂਗਾ।
ਠੀਕ ਹੈ, ਹੁਣ ਗਰਮੀਆਂ ਦੇ ਜੇ।
ਇਸ ਟਾਈਮ ਪੂਰੀ ਗਰਮੀ ਹੈ ਤੇ ਸਾਡੇ ਮਜ਼ੇ ਜਿਹੜੇ ਜਿਨ੍ਹਾਂ ਦੇ ਹੀਟ ਪੰਪ ਲੱਗੇ ਹੋਏ ਆ, ਤੇ ਇਸ ਟਾਈਮ ਸਾਰੇ ਮਜ਼ੇ ਕੀ ਲੈ ਰਹੇ ਆ, ਪਾਣੀ ਠੰਡਾ ਕਰਕੇ ਵਰਤ ਰਹੇ ਆ ਤੇ ਬਿਜਲੀ ਦੀ ਕੰਜ਼ੰਪਸ਼ਨ ਨਾ ਬਰਾਬਰ ਹੈ।
ਠੀਕ ਹੈ ਜੀ।
ਤੇ ਠੰਡ ਵਾਲੇ ਤਾਂ ਗਰਮ ਤਾਂ ਕਰੂਗਾ ਕਰੂਗਾ। ਤੇ ਸਾਰੇ ਮਾਰ ਕੀ ਖਾਂਦੇ ਆ, ਹੋਰਾਂ ਕੰਪਨੀ ਦੀ ਸਾਲ ਜਾਂ ਦੋ ਸਾਲ ਦੀ ਹੁੰਦੀ ਹੈ, ਇਹਦੀ ਪੰਜ ਸਾਲ ਦੀ ਵਾਰੰਟੀ ਹੈ।
ਠੀਕ ਹੈ ਜੀ। ਪੰਜ ਸਾਲ ਦੀ ਗਰੰਟੀ। ਕੀ ਰੇ ਰੇਂਜ 'ਚ ਪੈਂਦਾ ਜੀ?
ਆਹ ਰੇਂਜ ਸ਼ੁਰੂ ਹੋ ਜਾਂਦਾ ਜੀ ਡੇਢ ਲੱਖ ਤੋਂ ਲੈ ਕੇ ਇੱਕ ਲੱਖ ਪੈਂਹਠ ਸੱਤਰ ਹਜ਼ਾਰ ਦੇ ਮਾਡਲ ਚੱਲਦੇ ਆ ਅਗਲੇ।
ਠੀਕ ਹੈ ਜੀ।
ਜਿੰਨੇ ਪੈਸੇ ਲੱਗ ਰਹੇ, ਇੱਕ ਵਾਰੀ ਬੰਦੇ ਨੂੰ ਪੈਸੇ ਜ਼ਰੂਰ ਲੱਗਦੇ ਆ, ਬਟ ਆ ਤੁਹਾਡੇ ਆ ਲਾ ਲਓ ਚਾਰ ਪੰਜ ਸਾਲਾਂ 'ਚ ਪੈਸੇ ਪੂਰੇ ਕਰ ਜਾਂਦਾ।
ਪੂਰੇ ਹੋ ਜਾਂਦੇ ਜੀ। ਜੀ ਸਰ, ਇਸ ਤੋਂ ਇਲਾਵਾ ਸਰ ਜੇ ਗੱਲ ਕਰੀਏ ਜੀ।
ਸਰ ਇਸ ਤੋਂ ਇਲਾਵਾ ਅੱਜ ਕੱਲ੍ਹ ਟ੍ਰੈਂਡ ਕੀ ਚੱਲ ਰਿਹਾ? ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਥਰਮੋਸਟੇਟ ਦਾ।
ਜੀ ਜੀ, ਕਿਉਂਕਿ ਡਿਫਰੈਂਟ ਤੋਂ ਡਿਫਰੈਂਟ ਕੁਛ ਆਪਣੇ ਲੋਕ ਬਾਹਰ ਜਾਣ ਕਰਕੇ ਨਵੀਆਂ ਚੀਜ਼ਾਂ ਭਾਲਦੇ ਜਿਹੜੇ ਹੋਟਲਾਂ 'ਚ ਮਿਲਦੀਆਂ ਨੇ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹੋਟਲਾਂ 'ਚ ਸਰ, ਹੋਟਲਾਂ 'ਚ ਵੀ ਉਸ ਤੋਂ ਵੀ ਉੱਪਰਲਾ ਕਨਸੈਪਟ ਹੋ ਗਿਆ ਹੁਣ, ਇਹ ਬਾਹਰ ਵੀ ਇੰਨੇ ਨਹੀਂ ਇੰਨੀ ਚੀਜ਼ਾਂ ਵਰਤਦੇ।
ਠੀਕ ਹੈ ਜੀ।
ਅੱਜ ਕੱਲ੍ਹ ਪਾਣੀ ਫੀਲ ਕਰਦੇ ਆ, ਪੂਰਾ ਪਾਣੀ ਵੱਜੇ ਸਾਰੇ ਪਾਸੋਂ।
ਠੀਕ ਹੈ ਜੀ।
ਆ ਥਰਮੋਸਟੇਟ ਆ, ਫੋਰ ਆਊਟਲੈਟ ਥਰਮੋਸਟੇਟ।
ਜੀ,
ਬਾਡੀ ਜੈਟ ਆ ਗਏ ਆ, ਚਾਰ ਲਵਾਓ, ਤਿੰਨ ਲਵਾਓ, ਛੇ ਲਵਾਓ, ਅੱਠ ਲਵਾਓ, ਤੁਹਾਡੇ ਤੇ ਡਿਪੈਂਡ ਹੈ।
ਤੁਹਾਡੇ ਤੇ ਡਿਪੈਂਡ ਹੈ ਜੀ।
ਉਸ ਤੋਂ ਬਾਅਦ ਇੱਕ ਆ ਗਿਆ ਸ਼ਾਵਰ, ਤਿੰਨ ਤਰ੍ਹਾਂ ਦਾ ਪਾਣੀ ਨਿਕਲੂਗਾ ਸ਼ਾਵਰ ਚੋਂ।
ਠੀਕ ਹੈ ਜੀ।
ਉਸ ਤੋਂ ਬਾਅਦ ਹੋਰ ਚੀਜ਼ ਕੀ ਚੱਲ ਰਹੀ ਹੈ, ਜਿਹੜੇ ਭਰਾ ਕੋਈ ਨਾਰਮਲ ਬਾਡੀ ਜੈਟ ਨਹੀਂ ਲਗਾਉਣਾ ਚਾਹੁੰਦੇ, ਇੱਕ ਆਈਕੋਨਿਕ ਵੇਵ ਬਾਡੀ ਜੈਟ ਹੈ। ਇਹਦੇ ਨਾਲ ਕੀ ਹੈ, ਲਹਿਰ ਵਾਂਗੂ ਪਾਣੀ ਉੱਪਰ ਨੀਚੇ ਆਊਗਾ ਤੇ ਇੱਕ ਤਰ੍ਹਾਂ ਦੀ ਮਸਾਜ ਕਰੂਗਾ ਜੀ ਆ।
ਠੀਕ ਹੈ ਜੀ, ਇੱਕ ਤਰ੍ਹਾਂ ਦੀ ਮਸਾਜ ਕਰੂਗਾ।
ਤੇ ਸਭ ਤੋਂ ਵੱਡੀ ਚੀਜ਼ ਇਹਦੇ ਵਿੱਚ ਸਾਰੀ ਦਿਖ ਰਹੇ ਹੋ ਲਾਈਟ ਚੱਲੂਗੀ।
ਠੀਕ ਹੈ ਜੀ। ਜੀ ਸਰ।
ਆ ਲਾਈਟ ਵਾਲਾ ਕਿਸੇ ਵੀ ਕੰਪਨੀ ਦਾ ਨਹੀਂ ਆਉਂਦਾ, ਸਪੈਸ਼ਲ ਆਪਣੇ ਕੋਲੇ ਹੈ। ਇਹਦੇ ਵਿੱਚ ਲਾਈਟ ਦੇ ਨਾਲ ਤੁਹਾਡਾ ਵੇਵ ਬਾਡੀ ਜੈਟ ਚੱਲੂਗਾ। ਹੁਣ ਜਿਵੇਂ ਰੋਜ਼ ਗੋਲਡ ਹੈ ਤਾਂ ਰੋਜ਼ ਗੋਲਡ ਮਿਲੂਗਾ ਨਾਲ ਤੁਹਾਨੂੰ, ਗੋਲਡ ਹੈ ਤਾਂ ਗੋਲਡ ਮਿਲੂਗਾ ਨਾਲ।
ਠੀਕ ਹੈ ਜੀ। ਜੀ।
ਬਲੈਕ ਕਲਰ ਦਾ ਥਰਮੋਸਟੇਟ ਲਗਾਉਣਾ ਚਾਹ ਰਹੇ ਹੋ, ਗਨ ਮੈਟਲ ਬਲੈਕ, ਤਾਂ ਤੁਹਾਨੂੰ ਸੇਮ ਕਲਰ ਮਿਲੂਗਾ।
ਠੀਕ ਹੈ ਜੀ।
ਆਪਣੇ ਕੋਲ ਸਾਰੀ ਰੇਂਜ ਇੱਕ ਕਲਰ ਦੀ ਹੀ, ਤੁਹਾਨੂੰ ਪੂਰਾ ਕਨਸੈਪਟ ਦਵਾਂਗੇ ਆਪਾਂ ਸਾਰਾ ਨਾਲ।
ਜੀ, ਤੇ ਇਸ ਤੋਂ ਇਲਾਵਾ ਸਰ ਜੇ ਗੱਲ ਕਰੀਏ।
ਸਰ ਇਸ ਤੋਂ ਇਲਾਵਾ ਹੁਣ ਗੱਲ ਆ ਜਾਂਦੀ ਹੈ ਮਿਰਰ ਦੀ।
ਠੀਕ ਹੈ ਜੀ।
ਅਗਲਾ ਕਹਿੰਦਾ ਜੀ ਮਿਰਰ ਅਸੀਂ ਦੇਸੀ ਮਿਰਰ ਚ ਚਲੇ ਜਾਂਦੇ, ਸਾਨੂੰ ਕੁਆਲਿਟੀ ਨਹੀਂ ਮਿਲਦੀ। ਹੁਣ ਆਹ ਚੀਜ਼ ਮਿਰਰ ਲੱਗਿਆ ਹੋਇਆ, ਦੇਸੀ ਮਿਰਰ ਹੈ ਜੀ। ਆ ਆਹ ਜਸਟ ਕਿਉਂ ਲਗਾਇਆ ਹੋਇਆ?
ਠੀਕ ਹੈ ਜੀ।
ਵੇਚਣ ਨੂੰ ਨਹੀਂ ਲਾਇਆ ਹੋਇਆ, ਨਾ ਅਸੀਂ ਦੇਣਾ ਕਿਸੇ ਨੂੰ, ਆਹ ਕੁਆਲਿਟੀ ਦਿਖਾਉਣ ਨੂੰ ਲਗਾਇਆ ਹੋਇਆ।
ਠੀਕ ਹੈ ਜੀ। ਡਿਫਰੈਂਸ ਕਲੀਅਰ ਕਰਨਾ ਵੀ।
ਹੁਣ ਡਿਫਰੈਂਸ ਤੁਸੀਂ ਆਹ ਦੇਖੋ, ਆਹ ਕੰਪਨੀ ਦਾ ਮਿਰਰ ਲੱਗਿਆ ਹੋਇਆ। ਹੁਣ ਕਿਸੇ ਨੇ ਰੋਜ਼ ਗੋਲਡ ਲੈਣਾ, ਆਹ ਰੋਜ਼ ਗੋਲਡ ਦਾ ਮਿਰਰ ਹੈ ਆਹ ਵਾਲਾ, ਕੁਆਲਿਟੀ ਲੱਗਦੀ ਹੈ ਜੀ।
ਜੀ। ਕਿਆ ਬਾਤ ਹੈ, ਬਿਲਕੁਲ ਜੀ।
ਉਸ ਤੋਂ ਬਾਅਦ ਆਹ ਤੁਹਾਡਾ ਕਲਰ ਹੈ, ਡਬਲ ਕਲਰ ਹੈ।
ਜੀ,
ਇਹਨੂੰ ਤੁਸੀਂ ਜਿਵੇਂ ਮਰਜ਼ੀ ਐਡ ਔਨ ਫੀਚਰ ਕਰਾ ਸਕਦੇ,
ਮੰਨ ਜੇ ਕਹਿ ਦਈਏ ਇੱਕ ਸ਼ੋਅ ਪੀਸ ਹੈ, ਇੱਕ ਇੰਟੀਰੀਅਰ ਦੇ ਵਿੱਚ ਵੀ ਇਹਨੇ ਚੀਜ਼ ਨੇ ਬੋਲਣਾ।
ਹਾਂ ਇੰਟੀਰੀਅਰ 'ਚ ਵੀ ਬੋਲ ਕਰ ਸਕਦੇ ਹੋ। ਬੰਦੇ ਨੇ ਕਿੱਧਰ ਲੌਬੀ ਚਲਾਉਣਾ, ਜਿੱਧਰ ਲਾਣਾ, ਤੁਸੀਂ ਜਿੱਧਰ ਮਰਜ਼ੀ ਲਗਾ ਸਕਦੇ ਹੋ।
ਠੀਕ ਹੈ ਜੀ।
ਤੇ
ਉਸ ਤੋਂ ਬਾਅਦ ਕੋਈ ਵਾਲ ਹੈਂਗ ਸੀਟਾਂ ਲਗਾਉਣੀ, ਆਪਣੇ ਕੋਲ ਵਾਲ ਹੈਂਗ ਸੀਟਾਂ ਦੇ ਮਾਡਲ ਬਹੁਤ ਹੈ। ਤਕਰੀਬਨ ਆਪਣੇ ਕੋਲੇ ਇਨ ਸਟਾਕ ਆਪਣੇ ਕੋਲੇ ਪੰਜਾਹ ਤਰ੍ਹਾਂ ਦੇ ਵਾਲ ਹੈਂਗ ਦੇ ਮਾਡਲ ਅਵੇਲੇਬਲ ਰਹਿੰਦੇ ਆ ਜੀ ਆਪਣੇ ਕੋਲ।
ਆਹ ਤਾਂ ਮਾਰਾ ਪੂਰੇ ਟੈਕਨੋਲੋਜੀ ਵਾਲੇ ਆ ਗਏ ਸਮਾਰਟ ਵਾਚ।
ਆ ਪੂਰੇ ਸਮਾਰਟ ਵਾਸ਼ ਆ ਗਿਆ ਜੀ, ਸਮਾਰਟ ਸੀਟ ਕਵਰ ਆ ਉਹ ਵਾਲਾ। ਇਹਦੇ ਨਾਲ ਤੁਸੀਂ ਪ੍ਰੋਪਰ ਜਿਵੇਂ ਮਰਜ਼ੀ, ਇਸ 'ਚ ਚਾਈਲਡ ਵਾਸ਼ ਆ ਗਿਆ, ਗਰਲਜ਼ ਲਈ ਆਪਣਾ ਲੇਡੀਜ਼ ਲਈ ਅਲੱਗ ਵਾਸ਼ ਆ ਗਿਆ, ਸਾਰਾ ਕੁਝ ਇਨਬਿਲਟ ਹੈ ਇਹਦੇ ਵਿੱਚ।
ਠੀਕ ਹੈ ਜੀ। ਤੇ ਲਓ ਵੀ ਦੋਸਤੋ
ਹੁਣ ਉਸ ਤੋਂ ਬਾਅਦ ਨਾਲ ਇੱਕ ਚੱਲਦਾ ਜੀ ਕੰਸੀਲ ਟੈਂਕ। ਅੱਜ ਮੈਂ ਕੰਸੀਲ ਟੈਂਕ ਦਾ ਜ਼ਰੂਰ ਕਹੂੰਗਾ ਤੁਹਾਨੂੰ।
ਜੀ,
ਇੱਕ ਆ ਕੰਸੀਲ ਟੈਂਕ ਲੱਗਿਆ ਹੋਇਆ ਜੀ ਆਹ ਵਾਲਾ। ਅੱਜ ਇਹਦਾ ਨੋਮੈਟਿਕ ਹੈ ਜੀ, ਏਅਰ ਪ੍ਰੈਸ਼ਰ ਨਾਲ ਚੱਲਦਾ ਜੀ ਇਹ।
ਇਹਦਾ ਕੀ ਫਰਕ ਹੁੰਦਾ ਜੀ? ਠੀਕ ਹੈ ਜੀ।
ਆ ਬਾਹਰਲਾ ਕੈਰੋਵਿਟ ਦਾ ਬਾਹਰਲਾ ਟੈਂਕ ਹੈ, W D I tank ਹੈ, ਏਅਰ ਪ੍ਰੈਸ਼ਰ ਨਾਲ ਚੱਲਦਾ। ਆ ਵਧੀਆ ਵਧੀਆ, ਮੈਂ ਨਾਮ ਨਹੀਂ ਲਊਂਗਾ, ਇਸ ਟਾਈਮ ਆ ਵਧੀਆ ਬਾਹਰਲੇ ਬ੍ਰਾਂਡ ਨੂੰ ਕੰਪੀਟੀਟ ਕਰ ਰਿਹਾ ਜਿਹੜਾ ਕੈਰੋਵਿਟ ਦਾ ਟੈਂਕ ਹੈ।
ਠੀਕ ਹੈ ਜੀ।
ਏਅਰ ਪ੍ਰੈਸ਼ਰ ਨਾਲ ਫਰੇਮ ਵਾਲਾ ਟੈਂਕ ਆਉਂਦਾ ਜੀ ਇਹਦੇ ਵਿੱਚ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਬਾਥ ਟੱਬ ਦੇ ਵਿੱਚ ਵੀ ਆਪਣੇ ਕੋਲੇ ਹੋਰ ਰੇਂਜ ਹੈ?
ਇਸ ਤੋਂ ਬਾਅਦ ਬਾਥ ਟੱਬ ਹੈ ਜੀ। ਬਾਥ ਟੱਬ ਦੇ ਵਿੱਚ ਆਪਣੇ ਕੋਲੇ ਕੋਲਸਟੋਨ ਬ੍ਰਾਂਡ ਦਾ ਆਪਣੇ ਕੋਲੇ ਸਾਰੀ ਤੁਹਾਨੂੰ ਟੱਬ ਦੀ ਸਾਰੀ ਰੇਂਜ ਮਿਲੂਗੀ।
ਠੀਕ ਹੈ ਜੀ।
ਬੰਦਾ ਜਿਹਨੇ ਕੋਈ ਟੱਬ ਲਾਉਣ ਦਾ ਇੰਟਰਸਟਿਡ ਹੈ, ਤੁਸੀਂ ਸਾਨੂੰ ਦੱਸੋ, ਅਸੀਂ ਵਿਜ਼ਿਟ ਕਰਾਵਾਂਗੇ। ਕੰਪਨੀ ਵਾਲਾ ਉੱਧਰ ਜਗ੍ਹਾ ਦੱਸੂਗਾ, ਉਹਦੇ ਅਕੋਰਡਿੰਗ ਉਹ ਤੁਹਾਨੂੰ ਦੱਸੂਗਾ ਕਿ ਕਿਹੜਾ ਟੱਬ ਲੱਗ ਸਕਦਾ। ਉਹ ਤੁਹਾਨੂੰ ਉੱਧਰ ਹੀ ਬੈਠ ਕੇ ਤੁਹਾਨੂੰ ਐਕਸਪੀਰੀਅੰਸ ਦੇ ਦੂਗਾ ਕਿ ਆਹ ਮਾਡਲ ਹੈ ਜੀ, ਤੁਹਾਡੀ ਜਗ੍ਹਾ ਇੰਨੀ ਹੈ, ਤੁਹਾਨੂੰ ਪ੍ਰੋਪਰ ਗਾਈਡ ਕਰਕੇ ਆਊਗਾ।
ਠੀਕ ਹੈ ਜੀ।
ਕਿਸੇ ਨੇ ਸਟੀਮਰ ਲਗਾਉਣਾ ਹੈ ਬਾਥਰੂਮ 'ਚ, ਸਟੀਮਰ ਲਈ ਸਾਡੇ ਨਾਲ ਕੰਟੈਕਟ ਕਰੋ, ਕੰਪਨੀ ਵਾਲਾ ਜਾਊਗਾ, ਪ੍ਰੋਪਰ ਤੁਹਾਨੂੰ ਸਟੀਮਰ ਲਈ ਵੀ ਉਹਦੇ ਇੰਸਟਾਲੇਸ਼ਨ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਜੀ। ਤੇ ਸਰ ਜੇ ਗੱਲ ਕਰੀਏ ਹੁਣ ਸਾਰੀਆਂ ਚੀਜ਼ਾਂ ਆਪਣੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਪਈਆਂ ਨੇ, ਤੇ ਜਿਹੜੇ ਵੀ ਮਿੱਤਰ ਨਵਾਂ ਘਰ ਬਣਾ ਰਹੇ ਆ ਉਹਨਾਂ ਨੂੰ ਆਈਟਮਾਂ ਮਿਲ ਜਾਣੀਆਂ ਨੇ, ਤੇ ਪ੍ਰੈਸ਼ਰ ਪੰਪ ਵੀ ਆਪਣੇ ਕੋਲੇ ਮਿਲ ਜਾਂਦਾ ਨਾਲ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਮੈਂ ਤੁਹਾਨੂੰ ਕਹਿਣ ਲੱਗਿਆ ਸੀ, ਵਧੀਆ ਗੱਲ ਕੀਤੀ। ਹੁਣ ਸਾਰਾ ਕੁਝ ਤਾਂ ਲੱਗ ਗਿਆ, ਹੁਣ ਇਸ ਤੋਂ ਪ੍ਰੈਸ਼ਰ ਕਿਵੇਂ ਬਣੂਗਾ?
ਠੀਕ ਹੈ ਜੀ।
ਉਹ ਬਣਾਉਣਾ ਪ੍ਰੈਸ਼ਰ ਪੰਪ ਨੇ।
ਬਿਲਕੁਲ ਜੀ। ਜੀ।
ਆਪਣੇ ਕੋਲੇ ਪ੍ਰੈਸ਼ਰ ਪੰਪ ਅੱਠ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਤੱਕ ਪ੍ਰੈਸ਼ਰ ਪੰਪ ਹੈ ਜੀ।
ਠੀਕ ਹੈ ਜੀ।
ਹੁਣ ਇੱਕ ਮੇਰੇ ਕੋਲੇ ਆਪਣੇ ਕੋਲ ਇੱਕ ਮਾਡਲ ਆਉਂਦਾ, ਉਹ ਇਸ ਟਾਈਮ ਸਟਾਕ 'ਚ ਨਹੀਂ ਹੈ।
ਜੀ।
ਤਾਂ ਇੱਕ ਆ ਹੈਗਾ ਜਿਹੜਾ ਚੌਵੀ ਲੀਟਰ ਟੈਂਕ ਵਾਲਾ ਪ੍ਰੈਸ਼ਰ ਆ, ਸਭ ਤੋਂ ਜ਼ਿਆਦਾ ਮਾਰਕੀਟ 'ਚ ਆ ਚੱਲ ਰਿਹਾ। ਇੱਕ ਅੱਜ ਨਵਾਂ ਪ੍ਰੈਸ਼ਰ ਪੰਪ ਆਇਆ ਜਿਹਦੇ ਨਾਲ ਟੈਂਕ ਨਹੀਂ ਲੱਗਦਾ ਜੀ
ਅੱਛਾ, ਕੁਛ ਨਾਲ ਲਾਉਣ ਦੀ ਲੋੜ ਹੀ ਨਹੀਂ।
ਕੁਛ ਲਾਉਣ ਦੀ। ਇੱਕ ਛੋਟਾ ਜਿਹਾ ਡੱਬਾ ਹੈ, ਸਟੈਪਲਾਈਜ਼ਰ ਹੈ, ਉਹ ਆਟੋ ਸੈਂਸਿੰਗ ਹੈ। ਉਹਦੇ ਵਿੱਚ ਕਦੇ ਕੋਈ ਤੁਹਾਨੂੰ ਪ੍ਰੈਸ਼ਰ ਸੈੱਟ ਕਰਨ ਦੀ ਲੋੜ ਨਹੀਂ, ਸਿੱਧਾ ਡੱਬਾ ਲਗਾਓ ਉਹ ਵਾਲਾ ਤੇ ਆਟੋਮੈਟਿਕ ਹੈ ਜੀ ਉਹ। ਉਹ ਤੁਹਾਨੂੰ ਕਦੇ ਤੁਸੀਂ ਕੰਪਨੀ ਵਾਲੇ ਨੂੰ ਨਹੀਂ ਬੁਲਾਉਂਗੇ ਕਿ ਸਾਨੂੰ ਪ੍ਰੈਸ਼ਰ ਪੰਪ ਦੀ ਦਿੱਕਤ ਆ ਰਹੀ ਹੈ।
ਠੀਕ ਹੈ ਜੀ। ਤੇ ਅੱਗੇ ਵਾਸ਼ ਬੇਸਿਨ।
ਉਸ ਤੋਂ ਬਾਅਦ ਡਿਜ਼ਾਈਨਰ ਵਾਸ਼ ਬੇਸ਼ਨ ਆ ਗਏ।
ਜੀ।
ਹੁਣ ਜਦੋਂ ਬਾਥਰੂਮ ਕੰਪਲੀਟ ਕਰਨ ਲੱਗਦੇ ਆ, ਵਾਸ਼ ਬੇਸ਼ਨ ਜ਼ਰੂਰੀ ਹੋ ਜਾਂਦੇ ਆ ਜੀ।
ਬਿਲਕੁਲ ਜੀ।
ਤਾਂ ਵਾਸ਼ ਬੇਸ਼ਨ ਦੀ ਆਪਣੇ ਕੋਲੇ ਰੇਂਜ ਬਹੁਤ ਹੈ। ਸਭ ਕੰਪਨੀ ਦੇ ਆਪਣੇ ਕੋਲ ਦੇਸੀ ਆਈਟਮ ਕੋਈ ਨਹੀਂ ਮਿਲਣੀ। ਵਾਰੀ ਵਾਰੀ ਤਾਂ ਕਹਿੰਦਾ, ਸਾਡੇ ਕੋਲ ਆਉਂਦੇ ਬਹੁਤ ਹੈ ਜੀ, ਆਹ ਕਲਰ ਤੁਹਾਡਾ ਵਾਸ਼ ਬੇਸ਼ਨ ਮਹਿੰਗਾ ਹੈ। ਅਸੀਂ ਇੱਕ ਚੀਜ਼ ਕਹਿੰਦੇ ਹਾਂ ਜੀ, ਮਹਿੰਗੇ ਨੂੰ ਤੁਸੀਂ ਕੰਪੇਅਰ ਕਰੋ ਜਿਹੜਾ ਤੁਸੀਂ ਦੇਖ ਕੇ ਆਏ ਹੋ।
ਬਿਲਕੁਲ ਜੀ।
ਬੰਦਾ ਕੀ ਹੈ, ਸਸਤਾ ਲੈ ਕੇ ਮਹਿੰਗਾ ਵੇਚ ਰਿਹਾ, ਅਸੀਂ ਮਹਿੰਗਾ ਲੈ ਕੇ ਮਹਿੰਗਾ ਹੀ ਦੇ ਰਹੇ।
ਬਿਲਕੁਲ ਸਰ, ਬਿਲਕੁਲ। ਤੇ ਆਹ ਵੀ ਵਾਸ਼ ਬੇਸਿਨ ਦੇਖ ਸਕਦੇ ਹੋ, ਬਹੁਤ ਸੋਹਣੀ
ਹੁਣ ਆਹ ਵਾਸ਼ ਬੇਸ਼ਨ ਦੇਖ ਸਕਦੇ ਹੋ ਜੀ, ਇਹ ਸਟੇਨਲੈਸ ਸਟੀਲ ਦਾ ਵਾਸ਼ ਬੇਸ਼ਨ ਹੈ ਆਹ ਵਾਲਾ। ਆਹ ਕੰਪਨੀਆਂ ਦਾ ਲੱਖ ਲੱਖ ਡੇਢ ਡੇਢ ਲੱਖ ਰੁਪਏ ਦਾ ਵਾਸ਼ ਬੇਸ਼ਨ ਹੈ, ਆਪਣੇ ਕੋਲੇ ਸਿਰਫ ਆ ਪਚੱਤਰ ਹਜ਼ਾਰ ਰੁਪਏ ਦਾ ਵਾਸ਼ ਬੇਸ਼ਨ ਹੈ ਜੀ। ਮੈਂ ਸਿਰਫ ਸਰੇਆਮ ਬੋਲ ਰਿਹਾ ਆਹ ਵਾਸ਼ ਬੇਸ਼ਨ, ਕਿਉਂਕਿ ਸਾਡੇ ਕੋਲ ਸੇਲ ਬਹੁਤ ਵਧੀਆ ਇਸ ਵਾਸ਼ ਬੇਸ਼ਨ ਦੀ।
ਜੀ।
ਇਹਦੇ ਵਿੱਚ ਕਲਰ ਆਉਂਦੇ ਆ, ਗੋਲਡ ਵੀ ਮਿਲ ਜਾਂਦਾ, ਰੋਜ਼ ਗੋਲਡ ਵੀ ਮਿਲ ਜਾਂਦਾ। ਇਹਦੇ ਕੋਲ ਵੈਰਾਈਟੀ ਇਸ 'ਚ ਸਟੀਲ 'ਚ ਬਹੁਤ ਆਉਂਦੀ ਹੈ।
ਜੀ। ਲਓ ਵੀ ਦੋਸਤੋ, ਜੇਕਰ ਨਵਾਂ ਘਰ ਬਣਾ ਰਹੇ ਹੋ ਜਾਂ ਕੰਮ ਤੁਹਾਡਾ ਇੱਥੇ ਪਹੁੰਚ ਗਿਆ ਵੀ ਆਪਾਂ ਵਾਸ਼ ਬੇਸਿਨ ਜਾਂ ਵਾਸ਼ਰੂਮ ਰੈਡੀ ਕਰਨਾ, ਤਾਂ ਇੱਕ ਵਾਰ ਕੈਰੋਵਿਟ ਦੇ ਨਾ ਇਹ ਸ਼ੋਰੂਮ ਦੇ ਵਿੱਚ ਗੇੜਾ ਮਾਰ ਜਿਓ। ਉਹਦਾ ਤੁਹਾਨੂੰ ਬੈਨੀਫਿਟ ਕੀ ਆ, ਸਾਰੇ ਬ੍ਰਾਂਡ ਦੀ ਕੁਆਲਿਟੀ ਦੀ ਚੀਜ਼ ਮਿਲਣੀ ਆ, ਤੇ ਸਿਲੈਕਸ਼ਨ ਵਾਸਤੇ ਤੁਹਾਡੇ ਕੋਲੇ ਹਰ ਇੱਕ ਚੀਜ਼ ਕਲਰ ਵੀ, ਵੈਰਾਈਟੀ, ਰੇਂਜ ਮਤਲਬ ਤੁਸੀਂ ਸਾਰੇ ਸ਼ੋਰੂਮ ਦੇ ਵਿੱਚ ਦੇਖ ਸਕਦੇ ਹੋ। ਬਾਈ ਹੋਰਾਂ ਕੋਲੇ ਬਹੁਤ ਵਧੀਆ ਰੇਂਜ ਪਈ ਹੈਗੀ ਤੇ ਨੰਬਰ ਆਪਾਂ ਸਕਰੀਨ ਤੇ ਦਿੱਤਾ, ਤੁਸੀਂ ਕਾਲ ਕਰਕੇ ਵਿਜ਼ਿਟ ਕਰ ਸਕਦੇ ਹੋ।
ਤੇ ਤੁਹਾਨੂੰ ਅਸੀਂ ਹੈਲਪ ਵੀ ਕਰਾਂਗੇ ਤੁਹਾਡਾ bathroom design ਕਰਨ ਤੇ।
ਠੀਕ ਹੈ ਜੀ, ਮਤਲਬ ਆਰਕੀਟੈਕਚਰ ਜੀ।
ਅਸੀਂ ਪ੍ਰੋਪਰ ਮੇਰੀ ਗਾਈਡੈਂਸ, ਪ੍ਰੋਪਰ ਤੁਹਾਨੂੰ ਮੈਂ ਬਾਥਰੂਮ ਦੀ ਗਾਈਡੈਂਸ ਦਊਂਗਾ ਕਿ ਤੁਹਾਡੇ ਬਾਥਰੂਮ 'ਚ ਕੀ ਚੱਲਣਾ ਹੈ, ਕੀ ਲੱਗੂਗਾ, ਕਿਵੇਂ ਪੈਟਰਨ। ਮੇਰਾ ਸਾਡਾ ਕੰਮ ਚੇਪਣਾ ਨਹੀਂ ਹੈ। ਮੈਂ ਕਈ ਹੁੰਦੇ ਆ ਜੀ, ਮਟੀਰੀਅਲ ਆਇਆ ਅਗਲੇ ਨੂੰ ਦੇ ਦਿਓ, ਨਹੀਂ, ਅਸੀਂ ਕਸਟਮਰ ਨਾਲ ਰਿਲੇਸ਼ਨ ਬਣਾ ਕੇ ਰੱਖਦੇ ਹਾਂ ਜੀ। ਅੱਜ ਤੁਸੀਂ ਸਾਨੂੰ ਸਮਾਨ ਲੈ ਕੇ ਜਾ ਰਹੇ ਹੋ ਕਿ ਤੁਸੀਂ ਰੂਟੀਨ ਸਾਡੇ ਕੋਲ ਆਉਂਦੇ ਰਹੋ, ਅਸੀਂ ਤੁਹਾਨੂੰ ਡਿਜ਼ਾਈਨ ਸਿਲੈਕਟ ਕਰਾਵਾਂਗੇ, ਤੁਹਾਡਾ ਬਾਥਰੂਮ ਆ ਸੋਹਣਾ ਲੱਗੂ, ਪ੍ਰੇਸ ਪੈਟਰਨ ਤੁਹਾਡਾ ਸੇਮ ਰਹੂਗਾ, ਇੱਕ ਇੱਕ ਸਿਲੈਕਸ਼ਨ ਕਰਾਵਾਂਗੇ ਆਪਾਂ ਤੁਹਾਨੂੰ।
ਬਿਲਕੁਲ ਸਰ ਜੀ। ਲਓ ਵੀ ਦੋਸਤੋ, ਨੰਬਰ ਸਕਰੀਨ ਤੇ ਦਿੱਤਾ, ਕਾਲ ਕਰਕੇ ਤੁਸੀਂ ਵੇਟ ਕਰ ਸਕਦੇ ਹੋ। ਧੰਨਵਾਦ ਦੋਸਤੋ।